ਕਾਇਕਰਣ ਜੀਤ ਬਾਬਾ ਬਣੇ ਹੱਡੀਆਂ ਦੀ ਪੰ ਹੈਰਾਨ ਹੋਏ ਲੋਕਾਂ ਨੇ ਕਿਹਾ ਗਾਣਾ ਤੇ ਖਾਣਾ ਦੋਵੇਂ ਜ਼ਰੂਰੀ ਹਨ ਪੰਜਾਬੀ ਸੈਲੀਬ੍ਰਿਟੀਜ਼ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਰਹਿੰਦੀਆਂ ਹਨ ਇਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਖੂਬ ਪਸੰਦ ਵੀ ਕੀਤਾ ਜਾਂਦਾ ਹੈ ਅਤੇ ਕਈ ਵਾਰ ਇਹਨਾਂ ਤਸਵੀਰਾਂ ਕਾਰਨ ਉਹਨਾਂ ਨੂੰ ਰੂਲਸ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ ਹਾਲ ਹੀ ਚ ਰਣਜੀਤ ਬਾਬਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਜਿਨ੍ਹਾਂ ਨੂੰ ਵੇਖ ਕੇ ਪ੍ਰਸੰਸਕ ਹੈਰਾਨ ਪਰੇਸ਼ਾਨ ਹੋ ਗਏ ਦਰਅਸਲ ਰਣਜੀਤ ਬਾਬਾ ਇਨਾਂ ਤਸਵੀਰਾਂ ਚ ਬਹੁਤ ਪਤਲੇ ਅਤੇ ਕਮਜ਼ੋਰ ਨਜ਼ਰ ਆ ਰਹੇ ਹਨ ਨਹੀਂ ਕਹਿ ਰਹੇ ਸਕੋ ਯੂਜ਼ਰਸ ਕਮੈਂਟ ਕਰਕੇ ਆਖ ਰਹੇ ਹਨ ਉਥੇ ਹੀ ਰਣਜੀਤ 바ਵਾ ਦੀ ਅਜੀ ਹਾਲਤ ਦੇ ਹਰ ਕੋਈ ਹੈਰਾਨ ਹੈ ਇੱਕ ਯੂਜ਼ਰ ਨੇ ਰਣਜੀਤ 바ਵਾ ਦੀਆਂ ਤਸਵੀਰਾਂ ਤੇ ਕਮੈਂਟ ਕਰਦਿਆਂ ਲਿਖਿਆ ਗਾਣਾ ਵੀ ਤੇ ਖਾਣਾ ਵੀ ਦੋਵੇਂ ਬਹੁਤ ਜ਼ਰੂਰੀ ਹਨ ਇਸ ਤੋਂ ਇਲਾਵਾ ਇੱਕ ਹੋਰ ਯੂਜ਼ਰ ਨੇ ਲਿਖਿਆ ਵੀਰੇ ਦਿਨੋਂ ਦਿਨ ਮਸ਼ੂਕ ਦਾ ਕੰਮ ਖਾਈ ਜਾ ਰਿਹਾ ਤੁਹਾਨੂੰ ਤਾਂ ਇੱਕ ਹੋਰ ਯੂਜ਼ਰਸ

ਰੰਜੀਤ ਬਾਵਾ ਆਪ ਦੱਸ ਸਕਦੇ ਹਨ ਅਤੇ ਹਾਲ ਹੀ ਜੁਰੰਜੀਤ ਬਾਵਾ ਦਾ ਗੀਤ ਸਮਾਗਰ ਲੈਸ ਹੋਇਆ ਹੈ ਜਿਸ ਨੂੰ ਪ੍ਰਸੰਸਕਾਂ ਵੱਲੋਂ ਭਰਮਾ ਹੁੰਗਾਰਾ ਮਿਲਿਆ ਇੱਥੇ ਇਹ ਵੀ ਦੱਸཏਈਏ ਕਿ 15 ਸਾਲ ਤੱਕ ਲੰਮਾ ਸਮਾਂ ਕਈ ਆਕੜਾਂ ਤਕਲੀਫਾਂ ਦਾ ਸਾਹਮਣਾ ਕਰਨ ਤੋਂ ਬਾਅਦ ਵੀ ਰঞ্জੀਤ ਬਾਬਾ ਨੇ ਹਿੰਮਤ ਨਾ ਹਾਰੀ ਅਤੇ ਜ਼ਿੰਦਗੀ 'ਚ ਕੁਝ ਕਰਨ ਦੇ ਜਜ਼ਵੇ ਨਾਲ ਉਹਨਾਂ ਨੇ ਹਰ ਔਕੜ ਨੂੰ ਬਹੁਤ ਹੀ ਆਸਾਨੀ ਨਾਲ ਪਾਰ ਕੀਤਾ। ਉਹਨਾਂ ਦੇ ਸੰਘਰਸ਼ ਦਾ ਸਫ਼ਰ ਸਾਲ 1999 'ਚ ਸ਼ੁਰੂ ਹੋਇਆ ਸੀ ਅਤੇ ਇਸ ਸੰਘਰਸ਼ 'ਚ ਉਹਨਾਂ ਦਾ ਸਾਥ ਮਾਸਟਰ ਮੰਗਲ ਸਿੰਘ ਜੀ ਨੇ ਦਿੱਤਾ ਸੀ। ਰਣਜੀਤ ਸਿੰਘ ਵਾਜਾ ਨੂੰ ਰਣਜੀਤ ਬਾਬਾ ਬਣਾਉਣ 'ਚ ਉਹਨਾਂ ਦਾ ਵੱਡਾ ਕਿਰਦਾਰ ਰਿਹਾ ਹੈ। ਮਾਸਟਰ ਮੰਗਲ ਸਿੰਘ ਰਣਜੀਤਵਾਵਾ ਦੇ ਪ੍ਰਿੰਸੀਪਲ ਰਹੇ ਹਨ ਪੜਾਈ ਦੌਰਾਨ ਹੀ ਰਣਜੀਤਵਾਵਾ ਨੂੰ ਕਾਣ ਦਾ ਸ਼ੌਂਕ ਸੀ ਅਤੇ ਰਣਜੀਤਵਾਵਾ ਵਿੱਚਲੇ ਕਲਾਕਾਰ ਨੂੰ ਪਛਾਣਨ ਵਾਲੇ ਮਾਸਟਰ ਮੰਗਲ ਸਿੰਘ ਹੀ ਸਨ ਇਸ ਦਾ ਖੁਲਾਸਾ ਰਣਜੀਤਵਾਵਾ ਨੇ ਇੱਕ ਇੰਟਰਵਿਊ ਦੌਰਾਨ ਕੀਤਾ ਸੀ ਰਣਜੀਤਵਾਵਾ ਨੇ ਆਪਣੇ ਸੰਘਰਸ਼ ਦੇ ਦਿਨਾਂ ਨੂੰ ਯਾਦ ਕਰਦੇ ਦੱਸਿਆ ਕਿ ਮਾਸਟਰ ਮੰਗਲ ਸਿੰਘ ਮੈਨੂੰ ਸਕੂਲ 'ਚ ਬਿਠਾ ਕੇ 4-4 ਘੰਟੇ ਰਿਆਸਤ ਕਰਵਾਉਂਦੇ ਸਨ ਅਤੇ ਉਹਨਾਂ ਵਿਚਲੀਆਂ ਕਮੀਆਂ ਨੂੰ ਦੱਸਦੇ ਸਨ ਹਾਲਾਂਕਿ ਮਾਸਟਰ ਮੰਗਲ ਸਿੰਘ ਦਾ ਗਾਇਕੀ ਨਾਲ ਦੂਰ ਦੂਰ ਤੱਕ ਕੋਈ ਵਾਸਤਾ ਨਹੀਂ ਸੀ ਗਾਇਕੀ 'ਚ ਜਦੋਂ ਥੋੜੀ ਨਿਪੁੰੰਤਾ 바ਵਾ ਨੇ ਹਾਸਲ ਕਰ ਲਈ ਸੀ ਵਾਵਾ ਦੇ ਇਸ ਹੁਨਰ ਦੀ ਕਦੇ ਵੀ ਉਹਨਾਂ ਦੇ ਉਸਤਾਦ ਨੇ ਤਾਰੀਫ਼ ਨਹੀਂ ਕੀਤੀ ਸੀ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਉਹ ਆਪਣੀ ਤਾਰੀਫ਼ ਸੁਣ ਕੇ ਮਿਹਨਤ ਕਰਨਾ ਛੱਡ ਨਾ ਦੇਣ ਰਣਜੀਤ ਵਾਵਾ ਦਾ ਪਹਿਲਾ ਗੀਤ ਜੱਟ ਦੀ ਅਕਲ 2013 ਚ ਆਇਆ ਸੀ ਇਸ ਗੀਤ ਤੋਂ ਪਹਿਲਾਂ ਹੀ ਸਾਲ 2012 ਚ ਮਾਸਟਰ ਮੰਗਲ ਸਿੰਘ ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ ਸਨ ਰਣਜੀਤ ਬਾਵਾ ਨੂੰ ਇਸ ਗੱਲ ਦਾ ਬਹੁਤ ਹੀ ਅਫਸੋਸ ਹੈ ਕਿ ਜਦੋਂ ਉਹ ਕਾਮਯਾਬ ਹੋ ਗਏ ਪਰ ਮਾਸਟਰ ਮੰਗਲ ਸਿੰਘ ਉਹਨਾਂ ਦੀ ਇਸ ਕਾਮਯਾਬੀ ਨੂੰ ਦੇਖਣ ਲਈ ਇਸ ਦੁਨੀਆ 'ਚ ਹੀ ਨਹੀਂ ਰਹੇ ਅੱਜ ਰਣਜੀਤ ਬਾਵਾ ਦਾ ਨਾਮ ਕਾਮਯਾਬ ਗਾਇਕਾਂ ਦੀ ਲਿਸਟ 'ਚ ਆਉਂਦਾ ਹੈ ਉਹਨਾਂ ਨੇ ਪੰਜਾਬੀ ਇੰਡਸਟਰੀ ਨੂੰ ਇੱਕ ਤੋਂ ਬਾਅਦ ਇੱਕ ਹਿੱਟ ਗੀਤ ਦਿੱਤੇ ਹਨ